ਤਾਂ ਇਸ ਦੇ ਨਾਲ ਹੀ ਮਿੰਟੂ ਜੀ, ਆਪਾਂ ਜਰਾ ਚੱਲੀਏ ਪਟਿਆਲੇ ਵੱਲ ਨੂੰ ਜੀ। ਪਟਿਆਲੇ ਦੇ ਵਿੱਚ ਦੇਖੋ ਕਿ ਕਾਂਗਰਸ ਨੇ ਉਤਾਰਿਆ dr dharamvir gandhi ਨੂੰ ਲਿਆ ਕੇ ਚੋਣ ਮੈਦਾਨ 'ਚ। ਕੁਝ ਕੁ ਕਾਂਗਰਸੀ ਰੁੱਸ ਗਏ ਸੀ ਜਦੋਂ ਸ਼ੁਰੂ ਸ਼ੁਰੂ 'ਚ ਕੰਮ ਚੱਲਿਆ, ਉਹਨਾਂ ਨੇ 20 ਤਰੀਕ ਵਾਲਾ ਇਕੱਠ ਕੋਠੀਆ ਵੀ ਰੱਖਿਆ ਸੀਗਾ ਆਪਣਾ, ਪਰ ਐਟ the and Mintu ਜੀ ਕਹਿੰਦੇ ਕਿ ਬਾਈ ਗੱਲ ਬਣ ਗਈ ਆ, ਸੁੱਖ ਦਾ ਸਾਹ ਆ ਗਿਆ ਹੁਣ। ਡਾਕਟਰ ਸਾਹਿਬ ਨੂੰ ਕਹਿੰਦੇ ਕਿ ਬਾਈ, ਕਹਿੰਦੇ ਠੀਕ ਆ, ਕੋਈ ਗੱਲ ਨਹੀਂ, ਨਾਲ ਹੀ ਚੱਲਾਂਗੇ ਜੀ।
ਪਰ ਮੈਂ ਨਾ ਇੱਕ ਚੀਜ਼ ਤੋਂ ਹੈਰਾਨ ਆ ਕਿ ਪਟਿਆਲੇ 'ਚ ਸਿਰਫ ਦੋ ਨਾਂ ਗੂੰਜ ਰਹੇ ਆ, ਪ੍ਰਨੀਤ ਕੌਰ ਜਾਂ ਡਾਕਟਰ ਗਾਂਧੀ।
ਜੀ ਜੀ,
ਪਰ ਜਿਹੜਾ ਅਕਾਲੀਆਂ ਨੇ ਕੈਂਡੀਡੇਟ ਦਿੱਤਾ ਉਹਨੂੰ ਤੁਸੀਂ ਘੱਟ ਨਹੀਂ ਆਂਕ ਸਕਦੇ ਮੇਰੀ ਨਜ਼ਰ ਦੇ।
ਐਨ ਕੇ ਸ਼ਰਮਾ ਇਹਨੂੰ। ਹਾਂਜੀ,
ਬਿਲਕੁਲ, ਐਨ ਕੇ ਸ਼ਰਮਾ ਉਹ ਕੈਂਡੀਡੇਟ ਵੀ ਆਪਾਂ ਠੀਕ ਆ, ਆਪਾਂ ਕਹਿ ਸਕਦੇ ਹਾਂ ਕਿ ਆਪਾਂ ਕਿਤੇ ਨਾ ਕਿਤੇ ਨਾ ਥੋੜਾ ਨਜ਼ਰ ਅੰਦਾਜ਼ ਕਰਦੇ ਮੀਡੀਆ ਵਾਲੇ, ਪਤਾ ਨਹੀਂ ਕਿਉਂ।
ਨਹੀਂ ਮੈਂ ਦੇਖੀ ਗੱਲ ਉਹ ਜਿਹੜੀ ਉਹਨਾਂ ਨੇ, ਮੈਂ ਪੀਸੀ ਵੀ ਦੇਖੀ ਕਿਸਾਨਾਂ ਵਾਲੀ, ਮੈਂ ਕਿਹਾ ਮੂੰਹ ਬੜੀ ਤਗੜੀ ਤਗੜੀ ਖੇਡਦੇ ਆ।
ਉਹ ਬਹੁਤ ਹਾਂਜੀ, ਕਿਸਾਨ ਆਗੂ ਲਿਆ ਕੇ ਤੇ ਮਤਲਬ ਕਿ ਹਾਲੇ ਤਾਂ ਉਹ ਟੌਹੜਾ ਪਰਿਵਾਰ ਨੂੰ ਮਿਲਣਾ ਚਾਹੁੰਦੇ, ਪਰ ਟੌਹੜਾ ਪਰਿਵਾਰ ਆ ਜਿਹੜਾ ਉਹ ਚਾਹੁੰਦਾ ਆ ਕਿ ਬਈ ਪ੍ਰਧਾਨ ਜੀ ਨਾਲ ਪਹਿਲਾਂ ਦੋ ਦੋ ਹੱਥ ਹੋਣ, ਮਤਲਬ ਕਿ ਗੱਲਬਾਤ ਡਾਇਰੈਕਟਲੀ ਹੋ ਜਾਵੇ ਫੇਰ ਆ।
ਜੀ।
ਤਾਂ ਯਾਨੀ ਐਨ ਕੇ ਸ਼ਰਮਾ ਜਿਹੜਾ, ਕਿਉਂਕਿ ਇੱਕ ਚੀਜ਼ ਹੋਰ ਦੇਖੋ, ਪੇਪਰ ਤੇ ਚਲੇ ਜਾਓ, ਜਦੋਂ ਪ੍ਰਨੀਤ ਕੌਰ ਲਾਸਟ ਵਾਰੀ ਜਿੱਤੇ ਨੇ, ਜਦੋਂ ਗਾਂਧੀ ਜੀ 1,61,000 ਵੋਟ ਲੈ ਜਾਂਦੇ ਨੇ,
ਜੀ ਜੀ,
ਤਾਂ ਉਸ ਵੇਲੇ ਰਖੜਾ ਸਾਹਿਬ ਦੀ ਵੋਟ 3,69,000 ਸੀ, 32% ਦੇ ਕਰੀਬ ਤਕਰੀਬਨ।
ਜੀ
ਯਾਨੀ ਅਕਾਲੀ ਦਲ ਦਾ ਵੋਟ ਬੈਂਕ ਪਟਿਆਲਾ 'ਚ ਹੈਗਾ।
ਜੀ
ਮੈਂ ਹੈਰਾਨ ਹਾਂ ਕਿ ਐਨ ਕੇ ਸ਼ਰਮਾ ਵਰਗਾ ਬੰਦਾ ਜਿਹੜਾ ਕਿ ਇਲੈਕਸ਼ਨ ਦੀ ਮੈਨੇਜਮੈਂਟ ਤੋਂ ਵਾਕਫ ਆ, ਬਹੁਤ ਮਾਈਕਰੋ ਲੈਵਲ ਤੇ, ਪੈਸਾ ਧੇਲਾ ਸਭ ਕੁਝ, ਹਿੰਦੂ ਚਿਹਰਾ ਤੇ ਲੋਕਲ ਚਿਹਰਾ, ਮੇਰੀ ਨਜ਼ਰ ਦੇ ਵਿੱਚ ਕਿ ਉਹ ਲੜਾਈ ਚੋਂ ਬਾਹਰ ਨਹੀਂ ਜਿਸ ਤਰ੍ਹਾਂ ਮੀਡੀਆ ਮਤਲਬ ਕਿ ਬਾਹਰ ਰੱਖਦਾ ਹੈ।
ਜੀ, ਹਾਂ ਇਹ ਗੱਲ ਬਿਲਕੁਲ ਠੀਕ ਆ।
ਉਹ ਦੋ ਤਿੰਨ ਨਾ ਹੀ ਮਤਲਬ ਕਿ ਨਹੀਂ, ਉਹ ਬਿਲਕੁਲ ਸੌਫਟ ਚੱਲਣ ਵਾਲੇ ਇਨਸਾਨ ਆ, ਮਤਲਬ ਕਿ ਬਹੁਤ ਸ਼ਾਲੀਨ ਵਿਅਕਤੀ ਨੇ ਉਹ, ਸ਼ਾਲੀਨ ਵਿਅਕਤੀ ਆ, ਕਿਸੇ ਦੀ ਆਲੋਚਨਾ ਵੀ ਕਰਦੇ ਆ ਤੇ ਬੜੀ ਮਤਲਬ ਕਿ ਦਾਇਰੇ 'ਚ ਰਹਿ ਕੇ ਮਿਆਰੀ ਆਲੋਚਨਾ ਕਰਦੇ।
ਬਸ ਉਹ ਇੱਕ ਚੀਜ਼ ਤੋਂ ਗੁਰੇਜ਼ ਕਰਦੇ, ਤੱਤੇ ਬਿਆਨਬਾਜ਼ੀ ਤੋਂ, ਜਿਹੜਾ ਮੈਂ ਦੇਖਿਆ ਉਹਨਾਂ ਦਾ ਰਾਜਨੀਤੀ। ਜੀ ਜੀ ਜੀ,
ਸੋ ਮੈਂ ਆਪਣਾ ਦੇਖਿਆ ਇਹ ਦ੍ਰਿਸ਼ਟੀਕੋਣ ਮੈਂ ਤਾਂ ਪੇਸ਼ ਕਰ ਰਿਹਾ ਕਿ ਪਟਿਆਲਾ 'ਚ ਐਨ ਕੇ ਸ਼ਰਮਾ, ਜਦੋਂ ਵੀ ਮੀਡੀਆ ਕਵਰੇਜ ਹੁੰਦੀ ਹੈ, ਐਨ ਕੇ ਸ਼ਰਮਾ ਨੂੰ ਬਹੁਤ ਘੱਟ ਆਂਕਿਆ ਜਾਂਦਾ। ਪਰ ਕਿਸੇ ਵੀ ਲੜਾਈ 'ਚ ਮੈਂ ਨਹੀਂ ਸਮਝਦਾ ਕਿ ਬਈ ਇੰਨਾ ਕੋਈ ਅਕਾਲੀ ਦਲ ਦਾ ਉੱਥੇ ਹੈ ਨਹੀਂਗਾ।
ਹਾਂਜੀ, ਹਾਲੇ ਤੱਕ
ਅਕਾਲੀ ਦਲ ਦਾ ਜੇ ਉਹ ਵੋਟ ਬੈਂਕ ਨਾਲ ਆ ਜੁੜਦਾ ਹੈ ਜਾਂ ਉਹਨੂੰ ਰਿਟੇਨ ਕਰ ਲਿਆ ਜਾਂਦਾ ਤਾਂ ਕਾਫੀ ਫਾਈਟ ਵਧੀਆ ਹੋਏਗੀ।
ਜੀ ਜੀ,
ਖੈਰ, ਦੂਜੀ ਗੱਲ ਜਿਹੜੀ ਹੈ ਕਿ ਡਾਕਟਰ ਗਾਂਧੀ ਵਾਸਤੇ ਸਮੱਸਿਆ ਸੀ ਕਿ ਉਹ ਆਪਣਾ ਇੱਕ ਪਾਸੇ ਪ੍ਰਚਾਰ ਕਰ ਰਹੇ ਸੀ, ਦੂਸਰੇ ਪਾਸੇ ਭਿੰਡੀਆਂ 'ਚ ਪਾਣੀ ਪਾਈ ਜਾ ਰਹੇ ਸੀਗੇ ਇਹਨਾਂ ਦੇ ਨਾਲ ਦੇ।
ਵੀ ਲੋਕਾਂ ਤਾਂ ਦਵਾਈ ਦੇ ਦਿੰਦੇ, ਇਹਨਾਂ ਨੂੰ ਕਿਵੇਂ ਦਵਾਈ ਦੇਵਾਂ ਹੁਣ।
ਹਾਂ ਵੀ ਇਹਨਾਂ ਨੂੰ ਕਿਹੜੀ ਪੁੜੀ ਦੇਵਾਂ ਕਿ ਮੰਨ ਜਾਣਾ, ਹਰਦਿਆਲ ਹੈ ਜੀ, ਲਾਲ ਹੈ ਜੀ, ਉਹ ਕਹਿੰਦੇ ਇਹ ਕਮਾਲ ਹੈ ਜੀ, ਕੀ ਕਰਨ ਡਏ ਨੇ।
ਜੀ
ਤਾਂ ਹੁਣ ਅਖੀਰੀ ਰਾਜਾ ਵੜਿੰਗ ਇੱਥੋਂ ਗਏ ਨੇ। ਰਾਜਾ ਵੜਿੰਗ ਨੂੰ ਤੇ ਅੱਧੀ ਹੈ, ਮੈਨੂੰ ਲੱਗਦਾ ਕਿ ਚੰਗੇ ਰੈੱਡ ਬੁੱਲ ਪੀਣੇ ਪੈਂਦੇ ਹੋਣਗੇ, ਐਨਰਜੀ ਕਿੰਨੀ ਲੱਗਦੀ ਹੈ। ਕਦੇ ਉਹ ਰੁੱਸ ਗਿਆ ਜੀ, ਹੁਸ਼ਿਆਰਪੁਰ ਵਾਲੇ ਰੁੱਸ ਗਏ ਜੀ, ਉੱਥੋਂ ਫੋਨ ਕੱਟਦੇ ਆ ਤੇ ਕਹਿੰਦੇ ਜੀ ਫਰੀਦਕੋਟ ਵਾਲੇ ਰੁੱਸ ਗਏ ਤੁਹਾਡੇ ਗੁਆਂਢ।
ਮੈਨੂੰ ਲੱਗਦਾ ਹੰਸਰਾਜ ਹੰਸ ਵਾਂਗੂ ਉਹ ਵੀ ਹੱਥ ਬੰਨ੍ਹਣ ਦੀ ਪ੍ਰੈਕਟਿਸ ਚੰਗੀ ਹੋ ਗਈ ਉਹਨਾਂ ਦੀ ਵੀ।
ਬਸ ਉਹੀ ਗੱਲ ਆ। ਉਹ ਕੱਲ ਮੈਂ ਵੇਖਿਆ ਇੱਕ ਫੋਟੋ ਪਾਈ ਅਕੀਦਾ ਸਾਹਿਬ ਨੇ, ਸਾਡੇ ਭਰਾ ਨੇ ਵੱਡੇ ਪੱਤਰਕਾਰ, ਉਹ ਗਏ ਸੀਗੇ ਸ਼ਾਇਦ, ਰਾਜਾ ਵੜਿੰਗ ਆਪ ਉੱਥੇ ਕੁਰਸੀਆਂ ਡਾਹੁੰਦਾ ਫਿਰੇ। ਮੈਂ ਕਿਹਾ ਪ੍ਰਧਾਨ ਦੀ ਵਿਚਾਰੇ ਦੀ ਨਾ ਵੇਖੋ ਕੀ ਗਰਮੀ 'ਚ ਕੀ ਹਾਲਤ ਕੀਤੀ ਇਹਨਾਂ ਨੇ, ਮਤਲਬ ਕਿ ਉੱਥੇ ਪ੍ਰਬੰਧ ਨਹੀਂ ਸੀ ਵਧੀਆ।
ਓਹੋ, ਪ੍ਰਧਾਨ ਹੀ ਕਦਾ ਇਹ ਦਬ ਗਿਆ, ਉਹਨਾਂ ਨੇ ਕਿਹਾ ਦਬਣਾ ਨਹੀਂਗਾ।
ਹਾਂ ਵੀ ਉਹ ਇਹ ਸੀ ਹੁੰਦਾ ਨਾ ਵੀ ਗੱਲ ਇਹ ਆ ਕਿ ਵੀ ਕਿਸੇ ਤਰੀਕੇ ਦੇ ਨਾਲ ਭਾਈ ਮਨਾਓ ਇਹਨਾਂ ਨੂੰ, ਤਾਂ ਘੱਟੋ ਘੱਟ ਕੱਲ ਇੱਕ ਵਾਰੀ ਤੇ ਹੱਥ ਖੜੇ ਕਰਾ ਦੇ। ਹੱਥ ਖੜੇ ਦੂਜੇ ਨਹੀਂ ਆਪਾਂ ਕਹਿੰਦੇ ਨੇ ਕਿ ਹੱਥ ਖੜੇ ਕਰ ਗਿਆ ਫਲਾਣਾ, ਇੱਕ ਵਾਰੀ ਉਹ ਹੱਥ ਜੇ ਹੱਥਾਂ ਨਾਲ ਹੱਥ ਪਾ ਕੇ ਮਿਲਾ ਕੇ ਤੇ ਉਹ ਹੱਥ ਖੜੇ ਤੇ ਕਰਵਾ ਗਿਆ ਪ੍ਰਧਾਨ।
ਤੇ ਹੁਣ ਇਹ ਕੀ ਪਤਾ ਰਾਜਾ ਵੜਿੰਗ ਨੇ ਹੌਲੀ ਦਿਨੇ ਸਹੁੰ ਖਵਾਤੀ ਹੋਵੇ ਵੀ ਬਾਈ ਬਣੇ ਯਾਰ, ਹੁਣ ਨਹੀਂ ਛੱਡਣਾ ਸਾਥ।
ਹਾਂ ਵੀ ਮੈਨੂੰ ਕਿਸੇ ਹੋਰ ਪਾਸੇ ਵੀ ਜਾ ਲੈਣ ਦਿਓ, ਤੁਸੀਂ ਤੇ ਮੈਨੂੰ ਰੋਸਿਆਂ ਗਿਲਿਆਂ 'ਚ ਹੀ ਉਲਝਾ ਰੱਖਿਆ।
ਜੀ
ਸੋ ਠੀਕ ਆ, ਪਰ dr dharamvir gandhi ਵਾਸਤੇ ਇਹ ਇੱਕ ਚੰਗਾ ਸੰਕੇਤ ਹੈ, ਉਹਨਾਂ ਦੀ ਟੀਮ ਵਾਸਤੇ ਚੰਗਾ ਸੰਕੇਤ ਹੈ ਕਿ ਘੱਟੋ ਘੱਟ ਹੁਣ ਆਪ ਦਾ ਜਿਹੜਾ ਉਹਨਾਂ ਦਾ ਅੰਦਰੂਨੀ ਵਿਰੋਧ ਹੈ ਉਹ ਤੇ ਖਤਮ ਹੋਇਆ। ਹਾਲੇ ਚੱਲੂਗਾ ਹੁਣ ਕੰਪੇਨ। ਡਾਕਟਰ ਬਲਵੀਰ ਵੀ ਤੁਹਾਨੂੰ ਪਤਾ ਉਹ ਵੀ ਧੁੰਮ ਧਮਾਈ ਬੈਠੇ, ਪੂਰੀ ਪੂਰੀ ਧੁੰਮ ਆ ਉਹਨਾਂ ਦੀ, ਉਹ ਵੀ ਪਿੰਡਾਂ 'ਚ ਪ੍ਰਚਾਰ ਕਰੀ ਜਾ ਰਿਹਾ, ਕਰੀ ਜਾ ਰਿਹਾ। ਤਾਂ ਕੁੱਲ ਮਿਲਾ ਕੇ ਦੇਖੀਏ ਤਾਂ ਹੁਣ ਟੱਕਰ ਤਗੜੀ ਵੱਜਦੀ ਨਜ਼ਰ ਆ ਰਹੀ ਆ ਉੱਥੇ।
ਜੀ
ਜੇ ਡਾਕਟਰ ਗਾਂਧੀ ਪਿੱਛੇ ਕਾਂਗਰਸੀ ਜਿਹੜੇ ਆ ਢਿੱਡੋਂ ਤੁਰ ਪਏ, ਢਿੱਡੋਂ ਦਾ ਮਤਲਬ ਹੁੰਦਾ ਕਿ ਨੀਅਤ ਤੋਂ ਜੇ ਤੁਰ ਪੈਂਦੇ ਆ ਤੇ ਮੁਕਾਬਲਾ ਕਹਿ ਲਓ ਕਿ ਉੱਥੇ ਤੇ ਫਿਰ ਪੂਰਾ ਫਸਮਾ ਹੋਇਆ ਪਿਆ।
ਜੀ।
ਸੀਟਾਂ ਐਤਕੀ ਜ਼ਿਆਦਾਤਰ ਫਸਣਗੀਆਂ, ਤੁਸੀਂ ਦੇਖਣਾ ਜਿਵੇਂ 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 ਇਲੈਕਸ਼ਨ ਦੇ ਦਿਨ ਨੇੜੇ ਆਉਣਗੇ ਨਾ, ਕਿਉਂਕਿ ਵੋਟ ਜਿਹੜੀ ਹੈ ਨਾ ਪੋਲ ਬਹੁਤ ਘੱਟ ਹੋਏਗੀ। ਮੇਰਾ ਅੰਦਾਜ਼ਾ ਪੰਜਾਬ 'ਚ ਵੀ ਵੋਟ ਪੋਲ ਜਿਹੜੀ ਆ ਉਹ ਜ਼ਿਆਦਾ ਨਹੀਂ। ਅੱਜ ਦਾ ਵੀ ਤੁਸੀਂ ਟਰਨ ਆਊਟ ਦੇਖੋ ਨਾ, ਅੱਜ ਦਾ ਟਰਨ ਆਊਟ ਵੀ ਤੁਸੀਂ ਦੇਖੋ, ਇੱਥੇ ਤਾਂ ਬਹੁਤ ਗਰਮੀ ਹੋ ਜਾਣੀ ਆ।
ਦੋ, ਹਾਂ, ਦੂਜੇ ਫੇਸ ਦੇ ਵਿੱਚ ਵੀ ਦੇਖ ਲਈਏ ਆਪਾਂ। ਜੀ
ਗਰਮੀ ਵੀ ਆ ਤਾਂ ਕੁਝ ਕਹਿ ਲਓ ਕਿ ਲੋਕਾਂ ਦੀ ਜਿਹੜੀ ਆ ਬੇਰੁਖੀ ਵੀ ਆ ਸਿਆਸਤ ਪ੍ਰਤੀ, ਪਾਰਟੀਆਂ ਪ੍ਰਤੀ, ਤਾਂ ਬਹੁਤ ਘੱਟ ਵੋਟ ਪੋਲ ਹੋਏਗੀ। ਤਾਂ ਬਹੁਤ ਜਿੰਨੀ ਵੋਟ ਘੱਟ ਪੋਲ ਹੋਏਗੀ, ਇਹ ਟੱਕਰ ਜਿਹੜੀ ਉਨੀ ਫਸਵੀਂ ਹੋ ਜਾਏਗੀ।
ਜੀ।
ਟਰਨ ਆਊਟ ਬਾਕੀ ਦੇਖੋ, ਪਰ ਮੇਰਾ ਮੰਨਣਾ ਪੰਜਾਬ 'ਚ ਵੀ ਟਰਨ ਆਊਟ ਕੋਈ ਬਹੁਤ ਵੱਡਾ ਨਹੀਂ ਹੋਏਗਾ ਵੀ ਆਪਾਂ ਕਹਿ ਲਈਏ ਕਿ ਧਮਾਕਾ ਖੇਜ਼ ਹੋਊਗਾ ਜਾਂ ਕਹਿ ਲਓ ਕਿ ਰਿਕਾਰਡ ਤੋੜ ਹੋਏਗਾ।
ਹਾਂ, ਇਸ ਤਰ੍ਹਾਂ ਦੇ ਨਾਲ VOTING ਨਹੀਂ ਹੋਗੀ ਜਿਸ ਤਰ੍ਹਾਂ ਦੇ ਨਾਲ ਅੱਜ ਆ ਮੇਰੇ ਖਿਆਲ ਨਾਲ 40% ਦੇ ਆਸ-ਪਾਸ ਹੀ ਐਵਰੇਜ ਨਿਕਲੀ ਮਿੰਟੂ ਜੀ ਸਾਰਿਆਂ ਦੇ ਵਿੱਚ।
ਜੀ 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 ਜੀ।
ਤਾਂ ਇਧਰਲੇ ਪਾਸਿਓਂ ਉੱਪਰਲੇ ਪਾਸੇ ਸੀਗੇ ਜੀ ਗਗਨਜੋਤ ਕੌਰ ਜੀ, ਉਹ ਕਹਿੰਦੇ ਸੀ ਭੈਣ ਜੀ, ਕਹਿੰਦੇ ਕਿ ਬਾਈ ਬਹੁਤ ਉਹ ਸੀਗਾ ਮਿੰਟੂ ਜੀ, ਕਹਿੰਦੇ ਕਿ ਚੰਗਾ ਵਜੂਦ ਰੱਖਦੇ ਆ ਆਪਣਾ ਸ਼ਰਮਾ ਸਾਹਿਬ ਦੀ ਗੱਲ ਕਰ ਰਹੇ ਸੀ।
ਮੈਂ ਦੱਸ ਰਿਹਾ ਨਾ ਤੁਹਾਨੂੰ ਕਿ ਸ਼ਰਮਾ ਜੀ ਪੁਆਧੀ ਨੇ, ਪੁਆਧ ਦੇ ਵੀ ਤੁਹਾਨੂੰ ਪਤਾ ਇੱਥੇ ਲੱਗਦੀ ਆ ਆ ਕੇ, ਤੇ ਦੂਸਰਾ ਲੋਕਲ ਨੇ, ਇਲੈਕਸ਼ਨ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਤੋਂ ਜਾਣੂ ਨੇ, ਇੱਕ ਚਿਹਰਾ ਨੇ ਜਿਨ੍ਹਾਂ ਨੂੰ ਹਰੇਕ ਬੰਦਾ ਪਛਾਣਦਾ ਹੈ ਉਸ ਇਲਾਕੇ ਦੇ ਵਿੱਚ।
ਜੀ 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 ਜੀ।
ਆਪਣੇ ਇਲਾਕੇ 'ਚ ਤੇ ਨਹੀਂ ਇੰਨੇ ਜਾਣਦੇ, ਬਹੁਤ ਲੋਕਾਂ ਨੂੰ ਘੱਟ ਪਤਾ ਹੋਏਗਾ ਕਿ ਖਜ਼ਾਨਚੀ, ਪਤਾ ਨਹੀਂ ਹੁਣ ਤਾਂ ਹੈਗੇ ਕਿ ਨਹੀਂ, ਖਜ਼ਾਨਚੀ ਸਨ ਅਕਾਲੀ ਦਲ।
ਅਕਾਲੀ ਦਲ ਦੇ, ਹਾਂਜੀ ਜੀ ਜੀ ਜੀ, ਸਹਿਜੋਤ ਕੌਰ, ਮਾਫ ਕਰਨਾ ਮੈਂ ਨਾਮ ਗਲਤ ਹੋ ਗਿਆ। ਤੇ ਇਹਦੇ ਨਾਲ ਮੈਂ ਅੱਗੇ ਕਮੈਂਟ ਇੱਕ ਦੋ ਲੈ ਲੈਣਾ ਜੀ। ਰਣਜੀਤ ਤੂਰ ਕਹਿੰਦੇ ਕਿ ਡਾਕਟਰ ਸਾਹਿਬ ਨੇ ਦਵਾਈ ਵਧੀਆ ਦਿੱਤੀ ਹੈ ਜੀ, ਲਾਲ ਸਿੰਘ ਨੂੰ, ਹਰਦਿਆਲ ਸਿੰਘ ਕੰਬੋਜ ਨੂੰ, ਆਦਿ ਸਾਰਿਆਂ ਨੂੰ ਕਹਿੰਦੇ ਕਿ ਬਾਈ। ਤੇ
ਚਲੋ ਵਧੀਆ, ਮਿੱਠੀ ਦਵਾਈ ਦੇਣ ਡਾਕਟਰ ਸਾਹਿਬ ਕਿ ਮੂੰਹ ਮਿੱਠਾ ਹੋ ਜਾਵੇ ਇਹਨਾਂ ਸਾਰਿਆਂ ਦਾ।
ਉਹ ਕਹਿੰਦੇ ਹੋਣਗੇ ਬਾਈ ਮੈਂ ਮਰੀਜ਼ ਇੱਥੇ ਵੱਡੇ ਵੱਡੇ ਠੀਕ ਕਰ ਦਿੰਦਾ।
ਆ ਵੀ ਕੁਨੈਨ ਦੀ ਗੋਲੀ ਨਾ ਦੇਣ, ਕੁਨੈਨ ਦੀ ਗੋਲੀ ਜਿਹੜੀ ਛੋਟੇ ਹੁੰਦੇ ਸਾਨੂੰ ਦਿੰਦੇ ਹੁੰਦੇ ਸੀ, ਵੀ ਉਹ ਨਾ ਦੇਣ, ਤੇ ਮਤਲਬ ਕਿ ਉਹ ਮਿੱਠੀ ਜਿਹੀ ਖੰਘ ਵਾਲੀ ਦਵਾਈ ਹੁੰਦੀ ਹੈ ਨਾ, ਉਹ ਪਿਆਣ ਥੋੜ੍ਹੀ ਥੋੜ੍ਹੀ ਤੇ ਕੰਮ ਸੌਖਾ ਹੋ ਜਾਏਗਾ।
ਜੀ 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 ਜੀ। ਇਧਰੋਂ ਇੱਕ ਵੀਰ ਦਾ ਕਮੈਂਟ ਆ PB 31, ਕਹਿੰਦੇ ਕਿ ਗਰਮੀ ਵੀ ਆ ਤੇ ਲੋਕ ਵੀ ਗਰਮ ਆ ਜੀ ਪੂਰੇ, ਕਹਿੰਦੇ ਕਿ ਬਾਈ।
ਹਾਂਜੀ, ਉਹੀ ਹੈ ਨਾ ਕਿ ਟਰਨ ਆਊਟ ਬਹੁਤ ਘੱਟ ਰਹੇਗਾ, ਤਾਂ ਉਹਦੇ ਵਿੱਚ ਜਿਵੇਂ ਚੌਂ ਕੋਨੀ ਜਾਂ ਪੰਜ ਕੋਨੀ ਟੱਕਰ ਆ, ਤਾਂ ਜਿਵੇਂ ਕਹਿ ਲਓ ਕਿ ਤਿੰਨ ਜਿਹੜੇ ਕੈਂਡੀਡੇਟ ਸਿਖਰਲੇ ਹੋਣਗੇ ਤਾਂ ਬਿਲਕੁਲ ਨੇੜੇ ਨੇੜੇ ਹੀ ਚਲੇ ਜਾਣਗੇ ਨਾ, ਇਹ ਵੀ ਹੋ ਸਕਦਾ ਹੈ।
ਜੀ।
ਵੋਟਾਂ ਦਾ ਹਿਸਾਬ ਕਿਤਾਬ ਹੈ ਜਿਹੜਾ, ਜੇ ਵੋਟ ਬੈਂਕ ਇਧਰੋਂ ਖਿਸਕਦਾ ਉਧਰ ਜੁੜਦਾ ਹੈ।
ਜੀ। ਬਾਕੀ ਖੈਰ ਮਈ ਛੱਡਣ ਦਿਓ, ਜਿਵੇਂ ਜਿਵੇਂ ਸੂਰਜ ਦੀ ਗਰਮੀ ਵਧਣੀ ਆ ਉਵੇਂ ਉਵੇਂ ਮਾਹੌਲ ਬਣਨਾ ਜੀ।
ਹਾਂਜੀ, ਪੱਤੇ ਹੌਲੀ ਹੌਲੀ ਖੁੱਲਣਗੇ ਜੀ।
ਤਾਂ ਇਸ ਦੇ ਨਾਲ ਹੀ ਮਿੰਟੂ ਜੀ ਆਪਾਂ ਜਰਾ ਚੱਲੀਏ ਪਟਿਆਲੇ ਵੱਲ ਨੂੰ ਜੀ। ਪਟਿਆਲੇ ਦੇ ਵਿੱਚ ਦੇਖੋ ਕਿ ਕਾਂਗਰਸ ਨੇ ਉਤਾਰਿਆ dr dharamvir gandhi ਨੂੰ ਲਿਆ ਕੇ ਚੋਣ ਮੈਦਾਨ 'ਚ। ਕੁਝ ਕੁ ਕਾਂਗਰਸੀ ਰੁੱਸ ਗਏ ਸੀ ਜਦੋਂ ਸ਼ੁਰੂ ਸ਼ੁਰੂ 'ਚ ਕੰਮ ਚੱਲਿਆ, ਉਹਨਾਂ ਨੇ 20 ਤਰੀਕ ਵਾਲਾ ਇਕੱਠ ਕੋਠੀਆ ਵੀ ਰੱਖਿਆ ਸੀਗਾ ਆਪਣਾ, ਪਰ ਐਟ the and Mintu ਜੀ ਕਹਿੰਦੇ ਕਿ ਬਾਈ ਗੱਲ ਬਣ ਗਈ ਆ, ਸੁੱਖ ਦਾ ਸਾਹ ਆ ਗਿਆ ਹੁਣ। ਡਾਕਟਰ ਸਾਹਿਬ ਨੂੰ ਕਹਿੰਦੇ ਕਿ ਬਾਈ, ਕਹਿੰਦੇ ਠੀਕ ਆ ਕੋਈ ਗੱਲ ਨਹੀਂ, ਨਾਲ ਹੀ ਚੱਲਾਂਗੇ ਜੀ।
ਪਰ ਮੈਂ ਨਾ ਇੱਕ ਚੀਜ਼ ਤੋਂ ਹੈਰਾਨ ਆ ਕਿ ਪਟਿਆਲੇ 'ਚ ਸਿਰਫ ਦੋ ਨਾਂ ਗੂੰਜ ਰਹੇ ਆ, ਪ੍ਰਨੀਤ ਕੌਰ ਜਾਂ ਡਾਕਟਰ ਗਾਂਧੀ, ਪਰ ਜਿਹੜਾ ਅਕਾਲੀਆਂ ਨੇ ਕੈਂਡੀਡੇਟ ਦਿੱਤਾ ਉਹਨੂੰ ਤੁਸੀਂ ਘੱਟ ਨਹੀਂ ਆਂਕ ਸਕਦੇ ਮੇਰੀ ਨਜ਼ਰ ਦੇ।
ਜੀ ਜੀ, ਐਨ ਕੇ ਸ਼ਰਮਾ ਇਹਨੂੰ। ਹਾਂਜੀ,
ਬਿਲਕੁਲ ਐਨ.ਕੇ. ਸ਼ਰਮਾ ਉਹ ਕੈਂਡੀਡੇਟ ਵੀ ਆਪਾਂ ਠੀਕ ਆ, ਆਪਾਂ ਕਹਿ ਸਕਦੇ ਹਾਂ ਕਿ ਆਪਾਂ ਕਿਤੇ ਨਾ ਕਿਤੇ ਨਾ ਥੋੜਾ ਨਜ਼ਰ ਅੰਦਾਜ਼ ਕਰਦੇ ਮੀਡੀਆ ਵਾਲੇ, ਪਤਾ ਨਹੀਂ ਕਿਉਂ।
ਨਹੀਂ ਮੈਂ ਦੇਖੀ ਗੱਲ ਉਹ ਜਿਹੜੀ ਉਹਨਾਂ ਨੇ, ਮੈਂ ਪੀਸੀ ਵੀ ਦੇਖੀ ਕਿਸਾਨਾਂ ਵਾਲੀ, ਮੈਂ ਕਿਹਾ ਮੂੰਹ ਬੜੀ ਤਗੜੀ ਤਗੜੀ ਖੇਡਦੇ ਆ।
ਉਹ ਬਹੁਤ ਹਾਂਜੀ, ਕਿਸਾਨ ਆਗੂ ਲਿਆ ਕੇ ਤੇ ਮਤਲਬ ਕਿ ਹਾਲੇ ਤਾਂ ਉਹ ਟੌਹੜਾ ਪਰਿਵਾਰ ਨੂੰ ਮਿਲਣਾ ਚਾਹੁੰਦੇ, ਪਰ ਟੌਹੜਾ ਪਰਿਵਾਰ ਹੈ ਜਿਹੜਾ ਉਹ ਚਾਹੁੰਦਾ ਆ ਕਿ ਬਈ।